ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਮੈਂ ਆਪ ਜੀ ਦੇ ਸਾਹਮਣੇ ਇੱਕ ਕਵਿਤਾ ਪੇਸ਼ ਕਰਨ ਜਾ ਰਹੀ ਹਾਂ, ਜਿਸ ਦਾ ਸਿਰਲੇਖ ਹੈ ਬੱਚਿਆਂ ਦੀ ਕੁਰਬਾਨੀ। ਪੋਹ ਦਾ ਇਹ ਮਹੀਨਾ ਕੈਸਾ ਚੰਦਰਾ ਚੜ੍ਹਿਆ, ਪੋਹ ਦਾ ਇਹ ਮਹੀਨਾ ਕੈਸਾ ਚੰਦਰਾ ਚੜ੍ਹਿਆ, ਸੂਹ ਦਿੱਤੀ ਗੰਗੂ ਨੇ ਬੱਚਿਆਂ ਨੂੰ ਜਾਵੇ ਫੜਿਆ। ਫੜ ਕੇ ਬੱਚੇ ਮੁਗਲਾਂ ਨੇ ਠੰਡੇ ਬੁਰਜ 'ਚ ਪਾਏ, ਫੜ ਕੇ ਬੱਚੇ ਮੁਗਲਾਂ ਨੇ ਠੰਡੇ ਬੁਰਜ 'ਚ ਪਾਏ, ਸਿਦਕੋਂ ਮੁੱਲ ਨਾ ਹਾਰਨਾ ਦਾਦੀ ਪਈ ਸਮਝਾਏ। ਦੂਜੇ ਦਿਨ ਹੀ ਸੂਬੇ ਨੇ ਕਚਹਿਰੀ ਵਿੱਚ ਬੁਲਾਇਆ, ਦੂਜੇ ਦਿਨ ਹੀ ਸੂਬੇ ਨੇ ਕਚਹਿਰੀ ਵਿੱਚ ਬੁਲਾਇਆ, ਇਸਲਾਮ ਕਬੂਲ ਕਰੋ ਡਰਾਇਆ ਤੇ ਸਮਝਾਇਆ। ਤੁਸੀਂ ਸਾਡੇ ਮਹਿਲੀਂ ਵਸੋ, ਰਾਣੀਆਂ ਮਿਲਣਗੀਆਂ ਪਰੀਆਂ, ਤੁਸੀਂ ਸਾਡੇ ਮਹਿਲੀਂ ਵਸੋ, ਰਾਣੀਆਂ ਮਿਲਣਗੀਆਂ ਪਰੀਆਂ, ਆਨੰਦ ਪੂਰਵਕ ਸੇਜਾਂ ਮਾਣੋ, ਹੋਰ ਨਿਆਮਤਾਂ ਖਰੀਆਂ, ਆਨੰਦ ਪੂਰਵਕ ਸੇਜਾਂ ਮਾਣੋ, ਹੋਰ ਨਿਆਮਤਾਂ ਖਰੀਆਂ। ਚਾਤਰ ਸੂਬਾ ਬੱਚਿਆਂ ਨੂੰ ਪਿਆ ਸਬਜ਼ ਬਾਗ ਵਿਖਾਏ, ਚਾਤਰ ਸੂਬਾ ਬੱਚਿਆਂ ਨੂੰ ਪਿਆ ਸਬਜ਼ ਬਾਗ ਵਿਖਾਏ, ਲਾਲਾ ਨੇ ਸੀ ਪਹਿਲਾਂ ਹੀ ਭੇਤ ਵੈਰੀ ਦੇ ਪਾਏ। ਜਿੰਨੀ ਫੁਰਸਤ ਕਹਿਰ ਤੋਂ ਢਾਹ ਲੈ ਜਾਂ ਕਰ ਲੈ ਚਤੁਰਾਈ, ਜਿੰਨੀ ਫੁਰਸਤ ਕਹਿਰ ਤੋਂ ਢਾਹ ਲੈ ਜਾਂ ਕਰ ਲੈ ਚਤੁਰਾਈ, ਨਾ ਗੱਲ ਤੇਰੀ ਮੰਨੀ ਸੂਬਿਆ ਸੌ ਦੀ ਇੱਕ ਸੁਣਾਈ, ਨਾ ਗੱਲ ਤੇਰੀ ਮੰਨੀ ਸੂਬਿਆ ਸੌ ਦੀ ਇੱਕ ਸੁਣਾਈ। ਬੱਚਿਆਂ ਨੇ ਸੂਬੇ ਦੀ ਗੱਲ ਭੋਰਾ ਵੀ ਨਾ ਮੰਨੀ, ਬੱਚਿਆਂ ਨੇ ਸੂਬੇ ਦੀ ਗੱਲ ਭੋਰਾ ਵੀ ਨਾ ਮੰਨੀ, ਬੋਲ ਕਰਾਰੇ ਕਹਿ ਕੇ ਜ਼ਾਲਮ ਦੀ ਆਕੜ ਭੰਨੀ, ਬੋਲ ਕਰਾਰੇ ਕਹਿ ਕੇ ਜ਼ਾਲਮ ਦੀ ਆਕੜ ਭੰਨੀ। ਸੂਬਾ ਕਹਿੰਦਾ ਘਰੋਂ ਜਲਾ ਦੋ ਕੰਧਾਂ ਵਿੱਚ ਚਿਣਾਈ, ਸੂਬਾ ਕਹਿੰਦਾ ਘਰੋਂ ਜਲਾ ਦੋ ਕੰਧਾਂ ਵਿੱਚ ਚਿਣਾਈ, ਗੁਰੂ ਗੋਬਿੰਦ ਜੀ ਛੇਤੀ ਜਾਵੇ ਕੁਲ ਦੀ ਲੀਕ ਮਿਟਾਈ, ਗੁਰੂ ਗੋਬਿੰਦ ਜੀ ਛੇਤੀ ਜਾਵੇ ਕੁਲ ਦੀ ਲੀਕ ਮਿਟਾਈ। ਨਿੱਕੇ ਬਾਲਾਂ ਸਿਦਕ ਵਿਖਾ ਕੇ ਮੌਤ ਨੂੰ ਗਲੇ ਲਗਾਇਆ, ਨਿੱਕੇ ਬਾਲਾਂ ਸਿਦਕ ਵਿਖਾ ਕੇ ਮੌਤ ਨੂੰ ਗਲੇ ਲਗਾਇਆ, ਅੰਬਰ ਰੋਇਆ ਧਰਤੀ ਕੰਬੀ ਕਹਿਰ ਝੱਖੜ ਵੀ ਆਇਆ, ਅੰਬਰ ਰੋਇਆ ਧਰਤੀ ਕੰਬੀ ਕਹਿਰ ਝੱਖੜ ਵੀ ਆਇਆ। ਯਾਦ ਰੱਖੂਗੀ ਦੁਨੀਆ ਨਿੱਕੇ ਬੱਚਿਆਂ ਦੀ ਕੁਰਬਾਨੀ ਨੂੰ, ਯਾਦ ਰੱਖੂਗੀ ਦੁਨੀਆ ਨਿੱਕੇ ਬੱਚਿਆਂ ਦੀ ਕੁਰਬਾਨੀ ਨੂੰ, ਧਰਮ ਦੀ ਖਾਤਰ ਫਤਿਹ ਬੁਲਾ ਗਏ ਇਸ ਜਗ ਫਾਨੀ ਨੂੰ, ਧਰਮ ਦੀ ਖਾਤਰ ਫਤਿਹ ਬੁਲਾ ਗਏ ਇਸ ਜਗ ਫਾਨੀ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।